ਹੈ ਨਹੀਂ, ਗਈ ਨਹੀਂ ਆ ਕੰਮ ਤੇ?
ਚੱਲੀ ਹਾਂ ਬਸ, ਮੈਂ ਹਾਂ ਮੈਂ ਦੁੱਧ ਵਰੀਦਾ ਆ, ਉਬਾਲਾ ਦਵਾ ਕੇ ਰੱਖ ਜਾਂ। ਬਾਅਦ 'ਚ ਤੁਹਾਨੂੰ ਇਹਨੇ ਮਗਰੋਂ ਸਤਾਉਣਾ ਸੀ ਜੋ ਦੁੱਧ ਮੰਗਿਆ। ਬਸ ਹੋ ਗਿਆ, ਮੈਂ ਚੱਲੀ ਬਸ। ਇਹੋ ਰਹਿ ਗਿਆ।
ਗੱਲ ਸੁਣ, ਜ਼ਿਮੀਂਦਾਰਾਂ ਦੀ ਨਹੁੰ ਆ, ਇਹੋ ਜਿਹੇ ਲੀੜੇ ਪਾ ਕੇ ਨਾ ਉੱਧਰ ਜਾਇਆ ਕਰ, ਚੰਗਾ ਨਹੀਂ ਲੱਗਦਾ ਮੈਨੂੰ।
ਹਾਏ ਹਾਏ, ਕੋਈ ਨਹੀਂ ਮੰਮੀ, ਕੰਮ ਹੀ ਕਰਨਾ ਉੱਥੇ, ਮੈਂ ਕੀ ਕਰਨਾ ਜਾ ਕੇ, ਕੰਮ ਹੀ ਕਰਨਾ ਉੱਧਰ ਵੀ। ਲੀੜਿਆਂ ਨੂੰ ਕੀ ਹੋਇਆ?
ਤੇ ਕੰਮ ਕਰਨਾ ਤੇ ਤਾਂ ਨਰਕ ਹੀ ਪਾ ਕੇ ਜਾਈਦਾ, ਇਹੋ ਜਿਹੇ ਲੀੜੇ ਪਾ ਕੇ ਜਾਈਦਾ? ਚੱਲ ਦੂਜੇ ਲੀੜੇ ਪਾ, ਮੈਂ ਦੁੱਧ ਗਰਮ ਕਰਦੀ, ਚੱਲ।
ਚੱਲ ਬਦਲ ਲੈਣੀ, ਕੋਈ ਨਹੀਂ, ਉਬਲ ਨਾ ਜਾ ਫਿਰ ਧਿਆਨ।
ਨਹੀਂ ਉਬਲਦਾ, ਜਾ ਜਾ। ਬੜਾ ਝੁਲਕਾ ਫਿਰਦਾ ਵਾ। ਮੈਂ ਆਪਣੀ ਧੀ ਵੱਲ ਜਦੋਂ ਵੇਖਦੀ ਆ, ਹੈ ਤਾਂ ਨਹੀਂ ਸੀ ਮੇਰੀ ਧੀ ਇੰਨੇ ਵਾਇਆ ਜੋਗੀ, ਪਤਾ ਨਹੀਂ ਰੱਬ ਵੀ ਕੀ ਅੰਤ ਲੈਣ ਡਿਆ ਵਾ। ਇਹਦੇ ਨਾਲ ਦੀਆਂ ਹੰਡਾਉਂਦੀਆਂ, ਲਾਉਂਦੀਆਂ ਪਾਉਂਦੀਆਂ, ਤੇ ਇਹ ਵਿਚਾਰੀ ਜਿੱਦਾਂ ਦਾ ਕਹਿ ਦੋ ਉਦਾਂ ਦਾ ਕਰ ਲੈਂਦੀ ਆ। ਪਰ ਰੱਬਾ ਇਦਾਂ ਨਾ ਕਿਸੇ ਨੂੰ ਕਰੀ।
ਹਾਏ ਹਾਏ, ਇਹ ਕਿੱਥੇ ਚੱਲ ਚਲੀ ਸਵੇਰੇ ਸਵੇਰੇ ਨਵਾਂ ਸੂਟ ਪਾ ਕੇ, ਮੈਨੂੰ ਦੱਸਿਆ ਵੀ ਨਹੀਂ ਆ। ਮੰਮੀ, ਦੀਪ ਚੱਲੀ ਕਿਤੇ?
ਹੂੰ? ਨਹੀਂ, ਕਿਉਂ?
ਮੈਂ ਕਿਹਾ ਬੜੀ ਤਿਆਰ ਹੋਈ ਆ, ਤਾਂ ਪੁੱਛਿਆ।
ਮੈਂ ਹੀ ਕਿਹਾ ਸੀ ਚੰਗੇ ਲੀੜੇ ਪਾ, ਉਹ ਸੜਿਆ ਜਿਹਾ ਸੂਟ ਤੇ ਚੁੰਨੀ ਜਿਹੜੀ ਕਿਤੇ ਪਰੋਲੇ ਜੇ ਵਰਗੀ, ਉਹ ਤੇ ਮੈਂ ਸੁੱਟ ਹੀ ਦੇਣੀ ਆ। ਮੈਂ ਕਿਹਾ ਸੀ, ਮੈਂ ਚੰਗੇ ਲੀੜੇ ਪਾ ਕੇ ਚੱਲ ਕੁੜੀਏ।
ਮੰਮੀ ਮੈਂ ਫਿਰ ਚੱਲੀ ਜੇ, ਮਾੜਾ ਜਿਹਾ ਮੈਂ ਕਰਕੇ ਆਉਣੀ ਕੰਮ।
ਆਹੋ ਚੱਲ ਜਾ।
ਹਾਂ ਮੈਂ ਕਰ।
ਮੰਮੀ, ਉਹਦਾ ਕਹਿਣ ਨੂੰ ਜੀਤ ਨਹੀਂ ਕਰਦਾ, ਪਰ ਲੱਛਣ ਇਹਦੇ ਕੰਮ ਕਰਨ ਵਾਲੇ ਨਹੀਂ ਆ ਵੀ ਉਹਨਾਂ ਦੇ ਘਰ ਕੰਮ ਕਰਨ ਚੱਲੀ ਆ। ਤੂੰ ਇਹਨੂੰ ਸਰਾਰੇ ਜਿਹੇ ਪਵਾਉਣ ਲੱਗ ਗਈ ਆ, ਬਹੁਤ ਸੋਹਣੇ ਆ।
ਦਵਿੰਦਰੇ, ਕਿਹੜੀ ਉਮਰ ਉਹਦੀ, ਆਂਦੇ ਹੁੰਦੇ ਵੀ ਖਾਣ ਪਾਉਣ ਇੱਥੇ ਹੀ ਆ, ਉਹਨੇ ਤੇ ਖੁਥੜੀ ਨੇ ਮੈਨੂੰ ਕਦੀ ਕਿਹਾ ਹੀ ਨਹੀਂ ਵੀ ਉਹ ਪਾਉਣਾ ਤੇ ਉਹ ਪਾਉਣਾ। ਮੈਂ ਹੀ ਕਿਹਾ ਸੀ, ਐਦਾਂ ਦਾ ਨਹੀਂ ਸੋਚੀਦਾ ਹੁੰਦਾ, ਚੰਗਾ।
ਹਾਏ, ਜਿਹੜਾ ਸੂਟ ਪਾਇਆ ਕਿੱਦਾਂ ਫੁੱਟ ਫੁੱਟ ਪੈਣ ਡਿਆ। ਜੇ ਕਿਤੇ ਏਦਾਂ ਹੀ ਵੰਨ ਸਵੰਨੇ ਸੂਟ ਪਾਉਂਦੀ ਰਹੀ ਤੇ ਮੇਰਾ ਵੀ ਬੰਦਾ ਘਰ 'ਚ ਹੀ ਆ, ਇਹਦਾ ਮੇਰੀ ਜ਼ਿੰਦਗੀ ਤੇ ਵੀ ਅਸਰ ਪੈਣਾ ਹੋਵੇ ਨਾ ਤੇ ਕਿਤੇ ਜੋਬਨ ਪਿਘਲ ਹੀ ਜਾਵੇ। ਹਾਏ ਰੱਬਾ, ਕੀ ਕਰਾਂ?
ਦੀਦੀ ਐਲਬਮ ਵੇਖਣ ਡਏ?
ਹਾਂ।
ਕੀ ਗੱਲ ਆ? ਹੈਂ, ਮਨ ਜਾ ਭਰਿਆ, ਕੀ ਗੱਲ ਆ ਫੋਟੋਆਂ ਵੇਖ ਕੇ?
ਕੁਛ ਨਹੀਂ ਦੀਪ, ਵੇਖਣ ਡਈ ਆ ਵੀ ਕਿਸੇ ਨੇ ਸਹੀ ਕਿਹਾ ਵਾ, ਮਾਵਾਂ ਦੇ ਰਿਸ਼ਤੇ ਬੜੇ ਪਿਆਰੇ ਹੁੰਦੇ। ਮਾਂ ਕਹਿਣ ਨਾਲ ਹੀ ਮੂੰਹ ਭਰ ਜਾਂਦਾ।
ਹੂੰ, ਇਹ ਤੇ ਹੈ ਹੀ ਆ।
ਜਿੰਨਾ ਚਿਰ ਮਾਂ ਪਿਓ ਨਾ, ਪੇਕੇ ਘਰ ਦੀਆਂ ਰੀਝਾਂ ਵਾ, ਤਾਂਘਾਂ ਵਾ, ਉਹਨਾਂ ਦੇ ਨਾਲ ਹੀ ਆ। ਮਾਂ ਪਿਓ ਦੇ ਅੱਖਾਂ ਮੀਟਣ ਤੋਂ ਬਾਅਦ ਨਾ ਧੀਆਂ ਦੀਆਂ ਉਹ ਤਾਂਘਾਂ, ਉਹ ਨਿੱਕੀਆਂ ਰੀਝਾਂ, ਉਹ ਜਿਹੜੀਆਂ ਉਡੀਕਾਂ ਜਿਹੜੀਆਂ ਮਾਂ ਪਿਓ ਕਰਦਾ ਨਾ ਵੀ ਸਾਡੀ ਧੀ ਨੇ ਆਉਣਾ, ਅੱਜ ਆਹ ਚੀਜ਼ ਬਣਾਵਾਂਗੇ, ਉਹ ਬਣਾਵਾਂਗੇ, ਜਾਂ ਤੂੰ ਆਈ ਨਹੀਂ ਇੰਨੇ ਦਿਨ ਹੋਏ, ਉਹ ਉਹਨਾਂ ਦੇ ਜਾਣ ਦੇ ਨਾਲ ਹੀ ਖਤਮ ਹੋ ਜਾਂਦੀਆਂ। ਲੱਖ ਵਾਰੀ ਭਰਾ ਭਰਜਾਈਆਂ ਵਾ, ਜਿੰਨਾ ਮਰਜ਼ੀ ਕਰਦੇ ਹੋਣ, ਫਰਕ ਪੈ ਹੀ ਜਾਂਦਾ। ਮਾਪੇ ਮਾਪੇ ਹੀ ਹੁੰਦੇ ਆ।
ਅੱਛਾ, ਤੁਹਾਡੇ ਮੰਮੀ ਆ?
ਹਾਂ।
ਅੱਛਾ, ਭਰਾ ਭਰਜਾਈ। ਅੱਗੇ ਮੈਂ ਵੀ ਦੀਦੀ ਕਿਹਾ ਨਹੀਂ ਤੁਹਾਨੂੰ, ਜੀ ਨਹੀਂ ਕੀਤਾ ਮੇਰਾ ਪੁੱਛਣ ਨੂੰ, ਕਦੀ ਨਹੀਂ ਕੋਈ ਆਇਆ, ਕੀ ਗੱਲ ਆ? ਗੁੱਸੇ ਗੁੱਸੇ ਰਹਿੰਦੇ ਆ ਜਾਂ ਕਿਉਂ ਨਹੀਂ ਆਉਂਦੇ, ਕਿਉਂ ਨਹੀਂ ਆ?
ਏਦਾਂ ਹੀ ਬਸ ਕਹਿ ਦਿੰਦੇ ਟਾਈਮ ਹੀ ਨਹੀਂ ਲੱਗਦਾ।
ਲੈ ਦੱਸ।
ਇੰਨੇ ਕੁ ਬਿਜੀ ਹੋ ਜਾਂਦੇ ਆ ਸਾਰੇ ਕਿ ਰਿਸ਼ਤਿਆਂ ਵਾਸਤੇ ਟਾਈਮ ਨਹੀਂ ਹੈਗਾ। ਉਹ ਮਹਾਰਾਜ ਨੇ ਸਾਰਾ ਕੁਝ ਆਪਣੇ ਘਰ ਦਿੱਤਾ ਵਾ, ਪਰ ਜਿਹੜੀ ਠੰਡ ਉਹਨਾਂ ਦੇ ਆਉਣ ਜਾਣ ਨਾਲ ਪੈਣੀ ਆ ਨਾ, ਉਹ ਉਹਨਾਂ ਨਾਲ ਹੀ ਪੈਣੀ ਆ।
ਆਹੋ, ਇਹ ਤੇ ਹੈ ਹੀ ਆ।
ਏਦਾਂ ਹੀ ਐਲਬਮ ਬਾਹਰ ਪਈ ਸੀ, ਵੇਖਣ ਡੈ ਪਈ ਫੜ ਕੇ, ਕਦੀ ਕਦੀ ਯਾਦ ਆਉਂਦੀ ਆ ਤੇ ਖੋਲ ਕੇ ਬਹਿ ਜਾਂਦੀ ਆ ਵੀ ਬੜੀਆਂ ਕਰਮਾਂ ਵਾਲੀਆਂ ਧੀਆਂ ਹੁੰਦੀਆਂ ਵਾ ਜਿਨ੍ਹਾਂ ਦੇ ਪਿੱਛੇ ਕੋਈ ਨਾ ਕੋਈ ਆਉਂਦਾ ਜਾਂਦਾ ਰਹਿੰਦਾ।
ਹਮ।
ਪਤਾ ਨਹੀਂ ਕਿਉਂ ਮਨ ਤੜਫਦਾ ਜਿਹਾ ਰਹਿੰਦਾ ਹਰ ਵੇਲੇ, ਧਿਆਨ ਉੱਥੇ ਲੱਗਾ ਰਹਿੰਦਾ। ਇੱਕ ਰੱਬ ਨੇ ਏਡੀ ਵੱਡੀ ਔਲਾਦ ਦੀ ਘਾਟ ਰੱਖੀ ਆ, ਮੈਨੂੰ ਵੀ ਇੱਕ ਜੀ ਜਾਂ ਧੀ ਦੇ ਦਿੰਦਾ ਤੇ ਮੈਂ ਆਪਣੇ ਘਰ ਰੁੱਝੀ ਰਹਿੰਦੀ, ਮੇਰਾ ਵੀ ਇੰਨਾ ਧਿਆਨ ਨਾ ਰਹਿੰਦਾ।
ਚੱਲ ਕੋਈ ਨਹੀਂ ਦੀਦੀ, ਤੁਸੀਂ ਏਦਾਂ ਨਾ ਕਰੋ। ਵੇਖੋ ਕਿੰਨਾ ਚੰਗਾ ਭਾਜੀ ਆ, ਕਿੰਨਾ ਤੁਹਾਡਾ ਕਰਦੇ ਆ, ਤੇ ਤੁਸੀਂ ਐਵੇਂ ਇਦਾਂ ਦਿਲ ਜਾ ਛੱਡੀ ਜਾਂਦੇ, ਇਦਾਂ ਨਾ ਕਰੋ, ਕੋਈ ਗੱਲ ਨਹੀਂ।
ਸੱਚ ਪੁੱਛੇ ਦੀਪ, ਤੇ ਮੈਨੂੰ ਉਹਨਾਂ ਆਪਣੇ ਬਾਰੇ ਸੋਚ ਕੇ ਨਹੀਂ ਹੁੰਦਾ ਜਿੰਨਾ ਤੇਰੇ ਭਾਜੀ ਬਾਰੇ ਸੋਚ ਕੇ ਦੁੱਖ ਲੱਗਦਾ। ਕਈ ਵਾਰੀ ਜਦੋਂ ਨਿੰਮੇ ਝਾਣੇ ਜਿਹੇ ਹੋਏ ਬੈਠੇ ਹੁੰਦੇ ਨਾ ਕਿਤੇ, ਤੇ ਮੈਨੂੰ ਆਪਣੇ ਆਪ 'ਚ ਬੜੀ ਘਾਟ ਜਿਹੀ ਮਹਿਸੂਸ ਹੁੰਦੀ ਕਿ ਮੈਂ ਉਹਨਾਂ ਨੂੰ ਇੱਕ ਔਲਾਦ ਦਾ ਜਿਹੜਾ ਸੁੱਖ ਵਾ ਨਾ ਦੇ ਨਹੀਂ ਸਕੀ, ਕਿਤੇ ਨਾ ਕਿਤੇ ਮੈਂ ਉਹਨਾਂ ਨੂੰ ਖੁਸ਼ੀ ਨਹੀਂ ਦੇ ਸਕੀ।
ਚੱਲ ਕੋਈ ਨਹੀਂ, ਇਦਾਂ ਨਾ ਕਰੋ, ਆਪੇ ਰੱਬ ਨੇ ਦੇ ਦੇਣਾ ਵਾ। ਵੇਖਿਓ ਉਹਨੇ ਸਾਰਾ ਕੁਝ ਆਪੇ ਠੀਕ ਕਰਨਾ। ਮੈਨੂੰ ਤੁਸੀਂ ਇੰਨਾ ਹੌਸਲਾ ਦਿੰਦੇ ਰਹਿੰਦੇ ਤੇ ਅੱਜ ਤੁਸੀਂ ਆਪ ਹੀ ਇਦਾਂ ਢੇਰੀ ਢਾਹ ਕੇ ਬੈਠੇ ਜੇ। ਇਦਾਂ ਫਿਰ ਮੇਰਾ ਵੀ ਦਿਲ ਜਾ ਆ ਦੁਖੀ ਜਾ ਹੁੰਦਾ, ਇਦਾਂ ਨਾ ਕਰੋ। ਤਾਂ ਉੱਠੋ, ਆ ਜਾਓ, ਮੈਂ ਪਾਣੀ ਦਿੰਨੀ ਤੁਹਾਨੂੰ, ਪਾਣੀ ਪੀਓ ਤੇ ਨਾਲੇ ਦੱਸੋ ਕੰਮ ਕਰੀਏ। ਇਦਾਂ ਨਾ ਕਰੋ ਫਿਰ, ਇਦਾਂ ਮੇਰਾ ਵੀ ਮਨ ਜਾ ਆ ਬਾਅਦ ਚ ਕੰਮ ਵੱਲ ਵੀ ਨਹੀਂ ਜੀ ਕਰਦਾ। ਆ ਜਾਓ ਗਾਂ, ਮੈਂ ਪਾਣੀ ਲਿਆਵਾਂ।
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਮੈਂ ਤੇ ਵੇਖਿਆ ਹੀ ਨਹੀਂ, ਅੱਜ ਤੇ ਤੂੰ ਬੜੀ ਸੋਹਣੀ ਲੱਗਣ ਡਈ ਆ। ਏਦਾਂ ਰਿਹਾ ਕਰ ਸੋਹਣੀ ਬਣ ਕੇ, ਮਰਨ ਵਾਲੇ ਕਿਹੜਾ ਕੁਛ ਨਾਲ ਲੈ ਜਾਂਦੇ ਆ, ਇੱਥੇ ਹੀ ਆ ਸਾਰਾ ਕੁਛ।
ਸਾਰਾ ਕੁਛ ਹੀ ਆ ਦੀਦੀ ਕੋਲੋਂ ਹੀ, ਰੀਝਾਂ ਹੀ ਨਹੀਂ ਰਹਿ ਗਈਆਂ, ਕੰਮ ਕੋਈ ਜੀ ਨਹੀਂ ਕਰਦਾ। ਅੱਜ ਮੰਮੀ ਨੇ ਬਦੋ ਬਦੀ ਉਹ ਸੂਟ ਲਵਾਇਆ, ਚੁੰਨੀ ਲਵਾਤੀ, ਆਂਦੇ ਨਹੀਂ ਲੈਣੀ ਇਹ ਚੁੰਨੀ ਪਾਟੀ ਜੀ।
ਰੰਗ ਵੀ ਬੜਾ ਹੀ ਪਿਆਰਾ ਲੱਗਾ। ਚਲੋ ਕੋਈ ਗੱਲ ਨਹੀਂ, ਕੰਮ ਤੇ ਅੱਜ ਇੰਨਾ ਨਹੀਂ ਆ, ਬਸ ਆ ਪਾਲੇ ਅੰਦਰ ਨਾ ਥੋੜੇ ਜਿਹੇ ਕੱਪੜੇ ਪਏ ਆ, ਉਹ ਤਹਿ ਲਾ ਲਾ।
ਚਲੋ ਮੈਂ ਕਰਦੀ ਹਾਂ।
ਝਾੜੂ ਮੈਂ ਲਾ ਲਿਆ ਵਾ, ਬਾਰਿਸ਼ ਜੀ ਆਉਣ ਡਈ, ਪੋਚੇ ਲਾਉਣੇ ਨਹੀਂ ਆ।
ਤੁਸੀਂ ਨਾ ਲਾਇਆ ਕਰੋ ਝਾੜੂ, ਮੈਂ ਆਪੇ ਆਣ ਕੇ ਲਾ ਲਿਆ ਕਰੂੰਗੀ।
ਕੋਈ ਗੱਲ ਨਹੀਂ,
ਤੁਸੀਂ ਫਿਰ ਮੈਨੂੰ ਮੈਂ ਵੈਸੇ ਲੇਟ ਹੀ ਹੋ ਜਾਂਦੀ ਹਾਂ ਤੇ ਤੁਸੀਂ ਸਫਾਈ ਕਰ ਹੀ ਲੈਂਦੇ ਹੋ।
ਅੱਜ ਮੈਂ ਵਿਹਲੀ ਸੀ, ਮੈਂ ਕਿਹਾ ਚੱਲ ਲਾ ਲੈਨੀ ਆ।
ਮੈਂ ਐਵੇਂ ਬਾਹਰ ਤੁਰਿਆ ਫਿਰਦਾ ਓਏ, ਮੈਨੂੰ ਤੇ ਇਹ ਵੀ ਪਤਾ ਸਾਡੇ ਘਰ ਹੀ ਮੈਂ ਕਾਲੀ ਗੁਲਾਬ ਦੀ ਤੁਰੀ ਫਿਰਦੀ ਆ ਤੇ ਮੈਂ ਬਾਹਰ ਲੋਕਾਂ ਦੀਆਂ ਬੁੜੀਆਂ ਵੇਂਹਦਾ ਫਿਰਦਾ ਹੈਂ। ਦੱਸ।
ਹਾਏ ਰੱਬਾ, ਹਾਏ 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 ਰੱਬਾ, ਮੇਰੇ ਵੱਲ ਕਿੱਦਾਂ ਵੇਖਿਆ? ਹਾਏ, ਹੁਣ ਮੈਂ ਕੀ ਕਰਾਂ? ਨਹੀਂ ਨਹੀਂ, ਮੈਨੂੰ ਭੁਲੇਖਾ ਲੱਗਾ, ਇੱਦਾਂ ਦੀ ਨਹੀਂ ਕੋਈ ਗੱਲ। ਅੱਗੇ ਵੀ ਰੋਜ਼ ਆਉਂਦੀ ਹਾਂ, ਸ਼ਾਇਦ ਉੱਦਾਂ ਹੀ ਹੋਊਗਾ। ਨਹੀਂ, ਉੱਦਾਂ ਨਹੀਂ, ਉੱਦਾਂ ਨਹੀਂ ਹੋ ਸਕਦਾ। ਹਰਦੀਪ, ਕਿਸੇ ਨਾਲ ਨਾ ਗੱਲ ਕਰੀ। ਜੇ ਤੂੰ ਕਿਸੇ ਨਾਲ ਗੱਲ ਕੀਤੀ ਤਾਂ ਸਾਰਿਆਂ ਨੇ ਤੇਰਾ ਕਸੂਰ ਕੱਢਣਾ। ਦਵਿੰਦਰ ਨੇ ਤਾਂ ਮੈਨੂੰ ਜੀਣ ਨਹੀਂ ਦੇਣਾ। ਹਾਏ ਹਾਏ, ਪ੍ਰੀਤ ਦੀਦੀ ਨੇ ਕਹਿਣਾ ਸਾਡੇ ਘਰ ਦੀ ਬਦਨਾਮੀ ਕਰਨ ਲੱਗ ਪਈ ਹੁਣ, ਇੰਨਾ ਮੇਰਾ ਕਰਦੇ ਆ। ਹਾਏ, ਜੇ ਮੈਂ ਹੁਣ ਉਹਨਾਂ ਨਾਲ ਗੱਲ ਕੀਤੀ ਤੇ ਆਖਣਗੇ ਕਦੀ ਕੋਈ ਇਲਜ਼ਾਮ ਲਾਉਂਦੀ, ਕਦੀ ਕੋਈ ਲਾਉਂਦੀ ਆ। ਨਹੀਂ, ਚੁੱਪ ਰਹਿ, ਚੁੱਪ ਰਹਿ, ਹੁਣ ਕਿਸੇ ਨਾਲ ਗੱਲ ਨਾ ਕਰੀ। ਹਾਏ, ਐਂ ਲੱਗਣ ਡਿਆ ਜਿਵੇਂ ਗੰਦੀਆਂ ਜਿਹੀਆਂ ਅੱਖਾਂ ਨਾਲ ਮੇਰੇ ਵੱਲ ਵੇਖਿਆ ਹੋਊਗਾ। ਹਾਏ, ਹੁਣ ਕੀ ਕਰਾਂ? ਹਾਏ ਰੱਬਾ, ਹਾਏ ਹਾਏ, ਦੀਦੀ ਨਾ ਵੇਖ ਲੈਣ। ਹਾਏ, ਦੀਦੀ ਨੂੰ ਨਾ ਪਤਾ ਲੱਗ ਜੇ। ਹਾਏ ਹਾਏ।
ਭਾਬੀ ਜੀ, ਚਾਹ ਨਹੀਂ ਬਣਾਈ?
ਹਾਂ, ਨਹੀਂ ਚਾਹ ਤਾਂ ਨਹੀਂ ਬਣਾਈ, ਪੀਣੀ ਆ?
ਹਾਂਜੀ ਹਾਂਜੀ, ਚਾਹ ਬਣਾਓ, ਘੁੱਟ ਪੀਣੀ ਆ।
ਕੋਈ ਗੱਲ ਨਹੀਂ, ਬਣਾ ਦਿੰਨੀ।
ਚਲੋ ਠੀਕ ਹੈ।
ਦੀਪਾ, ਜੋੜੇ ਗਏ ਕੱਪੜੇ?
ਹਾਂਜੀ।
ਉਹ ਰਵਿੰਦਰ ਚਾਹ ਮੰਗਣ ਡਿਆ, ਉਹਦੇ ਜੋਗੀ ਬਣਾ ਦੀ। ਮੈਂ ਨਾ ਹਵੇਲੀ ਚ ਵੇਖ ਕੇ ਆਵਾਂ ਤੇਰੇ ਭਾਜੀ ਕੀ ਕਰਨ ਡੇ, ਕਦੋਂ ਦੇ ਗਏ, ਆਏ ਨਹੀਂ ਆ।
ਠੀਕ ਹੈ, ਇੱਕੋ ਕੱਪ ਹੀ?
ਮੇਰੇ ਜੋਗੀ ਵੀ ਬਣਾ ਲਈ।
ਠੀਕ, ਭਾਜੀ ਨੇ ਤਾਂ ਨਹੀਂ ਪੀਣੀ?
ਨਹੀਂ, ਉਹ ਨਹੀਂ ਪੀਂਦੇ ਇਸ ਵੇਲੇ।
ਠੀਕ।
ਇਹ ਤੇ ਹਟਣ ਦਾ ਨਾਂ ਨਹੀਂ ਲੈਂਦਾ।
ਇਹਨੇ ਹਟਣ ਦਾ ਨਾਂ ਕਿੱਥੇ ਲੈਣਾ ਵਾ? ਤੇ ਤੁਸੀਂ ਅੱਜ ਕੰਬਲ ਚੋਂ ਨਹੀਂ ਨਿਕਲਣਾ ਸਾਰਾ ਦਿਨ?
ਕਿੱਥੇ ਜਾਵਾਂ, ਮੀਂਹ ਪੈਣ ਡਿਆ, ਠੰਡ ਲੱਗਦੀ ਆ, ਮੈਂ ਖੇਸ ਲਾ ਕੇ ਬਹਿ ਗਿਆ।
ਸੌ ਕੰਮ ਘਰ ਦੇ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨ ਲੱਗੀ ਹਾਂ ਵੀ ਦੀਪ ਨੇ ਨਾ ਅੱਜ ਸੂਟ ਪਾਇਆ ਤੇ ਇੰਨੀ ਸੋਹਣੀ ਲੱਗਣ ਡਈ, ਫੱਬਿਆ ਵੀ ਬੜਾ, ਤੇ ਮਨ ਨੂੰ ਖੁਸ਼ੀ ਜੀ ਬੜੀ ਹੋਈ, ਤੇ ਪਰ ਇੱਕ ਮਨ ਤੇ ਟੈਨਸ਼ਨ ਜੀ ਵੀ ਆ। ਤੇ
ਤੇਰੇ ਮਨ ਤੇ ਕਿਹੜੀ ਟੈਨਸ਼ਨ ਆ? ਤੂੰ ਤੇ ਲੋਕਾਂ ਨੂੰ ਟੈਨਸ਼ਨਾਂ ਦੇ ਕੇ ਨਹੀਂ ਥੱਕਦੀ।
ਵੇਖ ਜੋਬਨ, ਮੈਂ ਤੇ ਨਾ ਹੁਣ ਓਦਾਂ ਕਿਸੇ ਨੂੰ ਕੁਛ ਕਹਿੰਦੀ ਨਹੀਂ ਆ। ਮੈਂ ਇਹ ਗੱਲ ਕਹਿਣ ਡਈ ਹਾਂ ਵੀ ਬਗਾਨੇ ਘਰ ਕੰਮ ਕਰਨ ਜਾਂਦੀ ਆ ਹੈਂ, ਤੇ ਉਹਨੇ ਮਾੜੀ ਮਾੜੀ ਨਾ ਸੁਰਖੀ ਵੀ ਲਾਈ ਸੀ, ਮੈਂ ਕਿਹੜੀ ਨਿਆਣੀ, ਪਤਾ ਲੱਗ ਹੀ ਜਾਂਦਾ ਵਾ। ਤੇ ਦੂਜੀ ਗੱਲ ਇਹ, ਉਹਨਾਂ ਘਰ ਇੱਕ ਮੁੰਡਾ ਜਵਾਨ, ਉਹ ਤੇ ਛੱਡ ਕੁਵਾਰਾ ਤੇ ਹੈਗਾ ਹੈਗਾ ਜਿਹੜਾ ਇੱਕ ਦੂਜਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆ ਦਾ, ਦੁਨੀਆ ਜਰਦੀ ਨਹੀਂ ਆ। ਸਿਆਣਿਆਂ ਆਂਦੇ ਹੁੰਦੇ ਦਾਤੀ ਨੂੰ ਇੱਕ ਪਾਸੇ ਤੇ ਦੁਨੀਆ ਨੂੰ ਦਵੱਲੀ ਦਿੰਦੇ ਆ। ਪਰ ਮੈਂ ਨਹੀਂ ਦਾਂਦੀ, ਮੈਂ ਤੇ ਹੁਣ ਆਨੀ ਆ ਵੀ ਮੈਂ ਆਹ ਜੀਭ ਜਿਹੜੀ ਬਾਹਰ ਹੀ ਨਹੀਂ ਕੱਢਣੀ। ਤੇ ਮੈਂ ਤੁਹਾਨੂੰ ਲੱਗੀ ਕਹਿਣ ਵੀ ਮੰਮੀ ਨੂੰ ਥੋੜਾ ਜਿਹਾ ਤੁਸੀਂ ਸਮਝਾਇਓ, ਜੇ ਮੈਂ ਕਿਹਾ ਤੇ ਮੇਰੀ ਗੱਲ ਟੱਲ ਤੇ ਚੜ ਜਾਂਦੀ ਆ, ਹਨਾ।
ਚਲੋ ਵੇਖੋ, ਕੰਮ ਕਰਦੀ ਹੈ, ਬਗਾਨੇ ਘਰ ਜਾਂਦੀ ਹੈ, ਜਾਣਾ ਤੇ ਪੈਂਦਾ ਹੀ ਆ। ਤੂੰ ਕਾਹਤੇ ਸ਼ੱਕ ਜਿਹਾ ਕਰਦੀ?
ਸ਼ੱਕ ਨਹੀਂ ਕਰਦੀ, ਮੈਂ ਇਹ ਗੱਲ ਕਹਿਣੀ ਆ ਵੀ ਭਾਜੀ ਦੇ ਨਾਲ ਸੌ ਉਹਨਾਂ ਦੇ ਘਰ ਆਉਂਦਾ ਜਾਂਦਾ ਕੋਈ ਨਾ, ਤੇ ਕੋਈ ਏਦਾਂ ਹੀ ਮਖੌਲ ਮਖਾਲੀ ਕਰਦੇ ਤੇ ਫਿਰ ਤੁਹਾਨੂੰ ਪਤਾ ਹੀ ਆ ਦੁੱਖ ਜਿਹਾ ਵੀ ਲੱਗਣਾ।
ਗੱਲਾਂ ਤੂੰ ਸਾਰੀਆਂ ਕਰ ਗਈ ਆ, ਬਹੁਤੀ ਗੱਲ ਮੈਂ ਮੰਮੀ ਨਾਲ ਗੱਲ ਕਰਦਾ।
ਉਹੀ ਮੈਂ ਤੁਹਾਨੂੰ ਆਖਿਆ, ਪਰ ਤੁਸੀਂ ਮੇਰਾ ਨਾਂ ਨਾ ਲਿਓ, ਮੰਮੀ ਵੀ ਮੇਰੇ ਦੁਆਲੇ ਹੋ ਜਾਂਦੇ ਆ। ਤੇ ਚਲੋ ਮੇਰੀ ਕੁਛ ਲੱਗਦੀ, ਮੈਂ ਤੁਹਾਨੂੰ ਤਾਂ ਹੀ ਕਹਿਣੀ ਆ, ਤੇ ਮਾਤਾ ਨਾਲ ਗੱਲ ਕਰੋ, ਤੇ ਚੰਗਾ ਨਹੀਂ ਲੱਗਦਾ ਏਦਾਂ ਲਿਪਸਟਿਕਾਂ ਲਾਉਣੀਆਂ ਹਨਾ।
ਕਰ ਲੈਣਾ, ਤੂੰ ਜਾ।
ਆਹੋ।
ਤੂੰ ਉਹਦੇ ਲਾਉਣੀ ਨਹੀਂ ਲਿਪਸਟਿਕ, ਉਹਦੀਆਂ ਰੋਟੀਆਂ ਤੈਨੂੰ। ਜਾ ਚਾਹ ਤੂੰ ਬਣਾ ਲਾ।
ਦੀਦੀ ਘਰੇ ਨਹੀਂ ਹੈਗੇ, ਹੁਣ ਚਾਹ ਫੜਾਉਣ ਕਿਵੇਂ ਜਾਵਾਂ? ਹਾਏ, ਮੇਰਾ ਤਾਂ ਜੀਅ ਨਹੀਂ ਕਰਨ ਡਿਆ ਚਾਹ ਜਾਣ ਨੂੰ ਦੇਣ। ਦੀਦੀ ਆ ਜਾਂਦੇ ਤੇ ਚੰਗਾ ਸੀ, ਚਾਹ ਠੰਡੀ ਹੋ ਜਾਣੀ ਆ। ਹਲੋ ਭਾਈ।
ਲੈ ਜੀ ਚਾਹ, ਆ ਜਾਓ, ਬਹਿ ਜਾਓ। ਹਾਏ, ਡਰਨ ਕਾਹਤੋਂ ਡਏ ਜੇ? ਘਰ ਕਿਹੜਾ ਕੋਈ ਹੈਗਾ ਵਾ? ਬਹਿ ਜਾਓ ਪੰਜ ਮਿੰਟ।
ਆਹ ਕੀ ਬਦਤਮੀਜੀ ਆ?
ਬਦਤਮੀਜ਼ੀ ਮੈਂ ਕੀ ਕਹਿਤਾ ਵਾ?
ਮੈਂ ਇੱਥੇ ਕੰਮ ਕਰਨ ਆਉਂਦੀ ਆ, ਆਪਣੀ ਮਿਹਨਤ ਦਾ ਖਾਂਦੀ ਆ। ਅੱਗੇ ਤੋਂ ਮੇਰੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਤੇ ਮੈਂ ਭਾਜੀ ਨੂੰ ਦੱਸ ਦੇਣਾ, ਫਿਰ ਜਿਹੜੀ ਬੇਇੱਜ਼ਤੀ ਹੋਊਗੀ ਤੁਹਾਨੂੰ ਪਤਾ ਹੀ ਆ।
ਲੈ, ਇਹ ਤਾਂ ਭੜਕੀ ਉੱਠੀ ਆ। ਕੋਈ ਨਹੀਂ, ਆ ਜੂਗੀ ਹੱਥ, ਪਰ ਟਾਈਮ ਲੱਗਣਾ। ਕੋਈ ਗੱਲ ਨਹੀਂ, ਕਰੂੰ ਬਾਅਦ ਚ ਗੱਲ ਇਹਦੇ ਨਾਲ।
ਕਿੱਦਾਂ ਖਲਾਰਾ ਪਾਇਆ ਵਾ, ਡਾਉਣੇ ਗਾਉਣੇ ਖਲਾਰ ਛੱਡਦੇ ਆ। ਹਾਏ ਹਾਏ, ਇਹਨੂੰ ਕੀ ਹੋਇਆ ਵਾ? ਆ ਬੂਹਾ ਮਾਰ ਲਿਆ ਸੁਦੈਣ। ਦੀਪ, ਦੀਪ, ਕੀ ਹੋਇਆ ਵਾ?
ਕੁਛ ਨਹੀਂ ਮੰਮੀ,
ਰੋਣ ਕਿਉਂ ਡਈ ਆ ਤੂੰ? ਤੇ ਮੈਨੂੰ ਡਰਾ ਹੀ ਛੱਡਿਆ ਨਹੀਂ। ਕੀ ਹੋਇਆ ਵਾ?
ਕੁਛ ਨਹੀਂ,
ਨਹੀਂ ਹੋਇਆ ਤੇ ਕੋ ਹੈਗਾ ਵਾ, ਤੇ ਫਿਰ ਰੋਣ ਕਿਉਂ ਡਈ ਜੇ ਕੁਛ ਨਹੀਂ ਹੋਇਆ ਤੇ?
ਕੁਛ ਓਦਾਂ ਹੀ ਮੰਮੀ, ਮੈਨੂੰ ਸਿਮਰ ਦੇ ਪਾਪਾ ਦੀ ਯਾਦ ਆਉਣ ਡਈ ਸੀ।
ਨੀ ਯਾਦ ਤੇ ਆਉਂਦੀ ਆ, ਯਾਦ ਵੀ ਕਦੇ ਭੁੱਲਦੀ ਆ? ਤੇ ਫਿਰ ਤੂੰ ਰੋਈ ਜਾਈਦਾ ਵਾ। ਡਰਾ ਕੇ ਰੱਖਤਾ ਈ ਓ, ਮੇਰਾ ਤਬੱਕਾ ਕੱਢਤਾ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਅੱਜ ਤੂੰ ਨਵਾਂ ਸੂਟ ਪਾਇਆ ਵਾ ਨਾ, ਤੇ ਹੋ ਗਿਆ ਹੁਣ ਏਦਾਂ। ਚੱਲ ਏਦਾਂ ਨਹੀਂ, ਦਲੇਰ ਬਣ ਕੇ ਰਹੀਦਾ ਹੁੰਦਾ, ਚੰਗਾ। ਹਾਂ, ਕੀ ਹੋਇਆ ਵਾ? ਵੇਖ ਲਾ, ਮੈਨੂੰ ਦੱਸਦੀ ਵੀ ਨਹੀਂ ਆ ਤੇ ਰੋਈ ਜਾਂਦੀ ਆ। ਤਾਂ ਹੋ ਤਾਂ ਹੋ
ਕੁਛ ਨਹੀਂ, ਕੁਛ ਨਹੀਂ ਹੋਇਆ ਮੰਮੀ,
ਤੇ ਫਿਰ ਇਹ- ਦੱਸ ਦੀਪ, ਕੀ ਹੋਇਆ ਵਾ?
ਕੁਛ ਨਹੀਂ ਮੰਮੀ। ਕਿੱਥੇ ਅਮਰੀਤ, ਕਿੱਥੇ?
ਇੱਥੇ ਹੀ ਆ। ਤੇ ਫਿਰ ਮੈਂ ਨਾ ਕਿਹਾ ਕਰਾਂ ਨਵੇਂ ਲੀੜੇ ਪਾ ਤੂੰ?
ਨਹੀਂ ਨਹੀਂ, ਕੋਈ ਨਹੀਂ,
ਮੇਰੇ ਕੋਲੋਂ ਗਲਤੀ ਹੋ ਗਈ ਆ।
ਨਹੀਂ ਨਹੀਂ,
ਚੁੱਪ ਕਰ, ਐਵੇਂ ਨਾ ਏਦਾਂ ਕਰਦੀ ਰਿਹਾ ਕਰ। ਮੈਨੂੰ ਵੀ ਡਰਾ ਕੇ ਰੱਖਤਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ। ਸਮਝਾ ਇਹਨੂੰ ਮਾਂ ਆਪਣੀ ਨੂੰ, ਡਰਾਤਾ ਹੀ ਮੈਨੂੰ ਉਹਨੇ।
ਕੀ ਹੋਇਆ ਮੰਮਾ, ਰੋਣ ਕਿਉਂ ਡਏ ਸੀ?
ਕੁਛ ਨਹੀਂ ਹੋਇਆ ਪੁੱਤ। ਕਿੱਥੋਂ ਆਇਆ ਵਾ?
ਕੁਝ ਨੀ, ਬਾਹਰ ਹੀ ਲਾਗੇ।
ਅੱਛਾ, ਰੀਤ ਖੇਡਣ ਡਈ?
ਹਾਂਜੀ। ਕੀ ਗੱਲ ਹੋਈ, ਕੋਈ ਗੱਲ ਹੋਈ?
ਨਹੀਂ, ਕੋਈ ਗੱਲ ਵੀ ਨਹੀਂ ਹੋਈ।
ਫਿਰ ਰੋਣ ਕਿਉਂ ਡਏ ਜੇ?
ਨਹੀਂ ਪੁੱਤ, ਓਦਾਂ ਹੀ।
ਮੰਮਾ, ਕੋਈ ਤੇ ਗੱਲ ਹੈ ਆ, ਮੈਨੂੰ ਦੱਸ ਸਕਦੇ ਤੁਸੀਂ, ਮੈਂ ਕਿਹੜਾ ਛੋਟੀ ਹੁਣ।
ਨਹੀਂ ਪੁੱਤ, ਕੋਈ ਗੱਲ ਨਹੀਂ ਹੋਈ। ਮੈਂ ਕਹਿ ਤਾ ਕੋਈ ਗੱਲ ਨਹੀਂ ਹੋਈ, ਤੂੰ ਨਾ ਏਦਾਂ ਸੋਚਿਆ ਕਰ ਕੋਈ ਗੱਲ ਹੋਈ ਆ।
ਮੰਮਾ, ਤੁਸੀਂ ਉੱਧਰ ਕੰਮ ਨਾ ਕਰਿਆ ਕਰੋ, ਇੰਨਾ ਕੰਮ ਤੁਸੀਂ ਕਰਦੇ ਜੇ।
ਨਹੀਂ ਪੁੱਤ, ਜਿੰਨਾ ਚਿਰ ਤੁਸੀਂ ਸਕੂਲ ਜਾਂਦੇ ਪੜ੍ਹਦੇ ਜੇ ਆ, ਓਨਾ ਚਿਰ ਹੀ ਮੈਂ ਕੰਮ ਕਰਨਾ। ਜਦੋਂ ਤੂੰ ਪੜ੍ਹ ਲਿਖ ਕੇ ਕੋਈ ਚੰਗਾ ਆਪਣਾ ਜੋਬ ਤੇ ਲੱਗ ਗਈ ਆ, ਫਿਰ ਮੈਂ ਕੰਮ ਕਰਨੋਂ ਹਟ ਜਾਣਾ ਵਾ। ਤੂੰ ਪੜ੍ਹਿਆ ਕਰ, ਬਸ ਮਨ ਲਾ ਕੇ ਪੜ੍ਹਾਈ ਕਰ ਮੇਰਾ ਪੁੱਤ।
ਮੰਮਾ, ਜਿੰਨ ਤੱਕ ਛੁੱਟੀਆਂ ਨਾ ਬਾਰਿਸ਼ ਦੇ ਕਰਕੇ, ਉਹਨਾਂ ਤੱਕ ਤੁਸੀਂ ਘਰ ਦਾ ਕੰਮ ਨਾ ਕਰਿਆ ਕਰੋ। ਮੈਂ ਆਪੇ ਕਰ ਲੂੰ ਘਰ ਦਾ ਸਾਰਾ ਕੰਮ।
ਨਹੀਂ ਪੁੱਤ, ਤੂੰ ਪੜ੍ਹਨਾ ਵਾ, ਤੂੰ ਕੋਈ ਕੰਮ ਨਹੀਂ ਕਰਦਾ ਕਰਨਾ।
ਨਹੀਂ ਮੰਮਾ, ਮੈਂ ਪੜ੍ਹ ਵੀ ਲਊਂਗੀ, ਪਰ ਮੈਨੂੰ ਕੰਮ ਕਰ ਲੂੰਗੀ।
ਮੈਂ ਤੈਨੂੰ ਕਿਹਾ ਨਹੀਂ, ਤੂੰ ਕੋਈ ਝਾੜੂ ਪੋਚਾ ਨਹੀਂ ਕਰਨਾ, ਸਿਰਫ ਤੂੰ ਆਪਣਾ ਪੜ੍ਹਨਾ ਵਾ ਜਾਂ ਆਪਣੀ ਰੋਟੀ ਵਾਲੇ ਭਾਂਡੇ ਚੁੱਕ ਕੇ ਰਸੋਈ 'ਚ ਉਹ ਸਾਫ਼ ਕਰ ਸਕਦੀ ਤੂੰ। ਹੋਰ ਤੂੰ ਝਾੜੂ ਪੋਚਾ ਤੂੰ ਕੁਛ ਨਹੀਂ। ਜੇ ਚਾਚੀ ਵੀ ਕਵੇ ਆ, ਤੂੰ ਕਹੀਂ ਚਾਚੀ ਮੈਂ ਪੜ੍ਹਨ ਲੱਗੀ ਆ, ਠੀਕ ਹੈ? ਜਾਂ ਵਿੱਚੋਂ ਥੋੜ੍ਹਾ ਟਾਈਮ ਅਵਰੀਤ ਨੂੰ ਪੜ੍ਹਾਇਆ ਕਰ ਆਪਣੇ ਨਾਲ ਬਿਠਾ ਕੇ, ਉਹਨੂੰ ਵਨ ਟੂ ਸਿਖਾ।
ਠੀਕ। ਠੀਕ।
ਤੂੰ ਉਹ ਕੰਮ ਕਰਨਾ, ਮੈਂ ਕੰਮ ਮੈਂ ਆਪੇ ਸਾਰਾ ਕਰ ਲਵਾਂਗੀ, ਤੂੰ ਬਸ ਪੜ੍ਹਨ ਵੱਲ ਧਿਆਨ ਦੇ।
ਠੀਕ। ਠੀਕ ਹੈ।
ਸਭ ਤੋਂ ਜ਼ਰੂਰੀ ਤੇਰੀ ਪੜ੍ਹਾਈ ਆ, ਆਹ ਕੰਮ ਨਹੀਂ ਆ। ਮੇਰੀ ਤੇ ਸਾਰੀ ਉਮਰ ਪੁੱਤ ਕੰਮਾਂ 'ਚ ਹੀ ਲੰਘ ਗਈ ਆ। ਮੈਂ ਨਹੀਂ ਚਾਹੁੰਦੀ ਮੇਰੇ ਬੱਚੇ ਵੀ ਇਹੋ ਕੰਮ ਕਰਨ।
ਹਾਂਜੀ।
ਚੰਗਾ, ਤੇਰੇ ਪਾਪਾ ਹੁੰਦੇ ਤੇ ਫਿਰ ਕਿਤੇ ਤੈਨੂੰ ਉਹਨਾਂ ਨੇ ਕਰਨ ਦੇਣਾ ਸੀ ਕੰਮ?
ਠੀਕ। ਨਹੀਂ।
ਹਾਂ, ਫਿਰ ਜਾ ਮੇਰਾ ਪੁੱਤ, ਵੇਖ ਅਵਰੀਤ ਡਈ ਚੀਕਾਂ ਮਾਰਨ, ਕੀ ਗੱਲ ਆ? ਨਾਲੇ ਮੈਂ ਵੀ
ਮੰਮਾ, ਤੁਹਾਨੂੰ ਆਹ ਸੂਟ ਬਹੁਤ ਵਧੀਆ ਲੱਗਾ ਜੀ।
ਸੋਹਣਾ ਵਾ, ਕੋਈ ਨਹੀਂ ਨਾ ਮੈਂ ਚੇਂਜ ਕਰ ਲਾਂ, ਮੈਂ ਫਿਰ ਮਸ਼ੀਨ ਤੇ ਬਹਿਣਾ ਵਾ ਤੇ ਮੈਂ ਸੂਟ ਚੇਂਜ ਕਰ ਲਾਂ, ਫਿਰ ਅਵਰੀਤ ਨੂੰ ਫੜ।
ਹਾਂਜੀ। ਠੀਕ।
ਸੋਹਣੇ ਕੱਪੜੇ ਪਾਉਣ ਦਾ ਤਾਂ ਲੱਗਦਾ ਮੈਨੂੰ ਹੱਕ ਹੀ ਨਹੀਂ ਹੈਗਾ। ਹਾਏ ਰੱਬਾ, ਜਿਨ੍ਹਾਂ ਦੇ ਬੰਦੇ ਨਹੀਂ ਹੁੰਦੇ, ਕੀ ਗੱਲ ਆ, ਉਹਨਾਂ ਦੀ ਦੁਨੀਆ ਤੋਂ ਕਿਤੇ ਸਾਂਝ ਹੀ ਮੁੱਕ ਜਾਂਦੀ ਆ। ਉਹ ਚੰਗਾ ਪਾ ਲਾ ਵੀ ਨਹੀਂ ਸਕਦੀਆਂ। ਕੀ ਇੱਕ ਸੂਟ ਹੀ ਪਾ ਲਿਆ ਸੀ, ਲੋਕਾਂ ਦੀਆਂ ਨਿਜ- ਨਜ਼ਰਾਂ ਮੇਰੇ ਤੇ ਹੋ ਗਈਆਂ। ਹਾਏ ਰੱਬਾ, ਮੈਂ ਕੀ ਕਰਾਂ? ਨਾ ਮੈਂ ਕਿਸੇ ਨੂੰ ਦੱਸ ਸਕਦੀ ਹਾਂ, ਨਾ ਮੈਂ ਚੁੱਪ ਹੀ ਰਹਿ ਸਕਦੀ ਹਾਂ। ਕਿਹੜੀ ਬਿਪਤਾ 'ਚ ਪਾ ਕੇ ਰੱਖਤਾ ਈ ਮੈਨੂੰ।
ਮੰਮੀ,
ਹੂੰ।
ਦੀਪ ਨੂੰ ਕੀ ਗੱਲ ਹੋਈ ਆ? ਬੜੀ ਭੱਜੀ ਭੱਜੀ ਆਈ ਆ, ਰੋਣ ਡਈ।
ਜਦੋਂ ਸਾਰੀ ਉਮਰ ਦਾ ਰੋਣਾ ਉਹਦੇ ਪੱਲੇ ਪੈ ਗਿਆ ਤੇ ਰੋਣਾ ਹੀ ਆ ਉਹਨੇ।
ਕਿਉਂ, ਕੀ ਗੱਲ? ਉਹ ਤੇ ਬੜਾ ਟੌਰ ਕੱਢ ਕੇ ਕੰਮ ਕਰਨ ਗਈ।
ਹਾਏ ਹਾਏ ਨੀ ਤੈਨੂੰ ਟ
ਨਹੀਂ, ਓਦਾਂ ਕਿਹਾ ਮੈਂ। ਲੈ,
ਸਿੰਮੂ ਦੇ ਪਾਪਾ ਦੀ ਯਾਦ ਆ ਗਈ ਤਾਂ ਡਈ ਸੀ ਰੋਣ।
ਦੱਸਣ ਡਈ ਸੀ? ਇੰਨੀ ਗੱਲ ਦੱਸੀ ਉਹਨੇ?
ਤੇ ਕਿਉਂ ਹੋਰ ਮੈਂ ਸੁਪਨਾ ਲਿਆ ਇਦਾਂ ਕਰਕੇ? ਹੈਂ?
ਨਹੀਂ, ਮੈਂ ਵੈਸੇ ਪੁੱਛਿਆ ਵਾ।
ਤੂੰ ਬੜੇ ਸਵਾਦ ਲੈਣ ਡਈ, ਕੀ ਗੱਲ ਤੈਨੂੰ?
ਹਾਏ ਹਾਏ, ਗੱਲ ਹੀ ਕੀਤੀ, ਘਰ 'ਚ ਮੇਰਾ ਇੰਨਾ ਹੱਕ ਵੀ ਨਹੀਂ ਆ?
ਨਹੀਂ, ਸਾਰਾ ਤੇਰਾ ਹੱਕ ਵਾ।
ਜੇ ਮੈਂ ਨਾ ਪੁੱਛਦੀ, ਤੁਸੀਂ ਕਹਿਣਾ ਸੀ ਤਾਂ ਵੀ ਕੰਨਾਂ ਦੇ ਰੂੰ ਵਲੇਟੀ ਫਿਰਦੀ ਆ, ਲਾਗੇ ਉਹ ਰੋਂਦੀ ਨੰਗੀ ਤੈਨੂੰ ਦੀ ਨਹੀਂ, ਫੇਰ ਵੀ ਮੈਨੂੰ ਟੀਚਰਾਂ ਕਰਨੀਆਂ। ਕਿਸੇ ਪਾਸੇ ਨੀ ਚੀਜ਼ ਜੋਗੀ ਛੱਡਦੇ ਤੁਸੀਂ ਮੈਨੂੰ।
ਵੇ ਆ ਜਿਹੜੀ ਇਹਨੂੰ ਚਾਬੀ ਲਾ ਕੇ ਰੱਖਿਆ ਕਰ ਚੰਗਾ। ਕਿਸੇ ਦਾ ਦੁੱਖ ਸੁੱਖ ਵੀ ਉਹਨੂੰ, ਜੇ ਤੂੰ ਉਹਨੂੰ ਪੁੱਛ ਲੈਂਦੀ ਤੇ ਕਿੰਨਾ ਉਹਦਾ ਦੁੱਖ ਹਲਕਾ ਹੋ ਜਾਣਾ ਸੀ।
ਲਾ ਦਿਓ। ਤੇ ਲੈ ਮੈਂ ਤਾਂ ਤੇ ਤੁਹਾਨੂੰ ਪੁੱਛਿਆ ਵਾ।
ਹੁਣ ਜਾ ਪੁੱਛ ਲੈ ਜੇ ਪੁੱਛਣਾ ਤੇ, ਤਾਂ ਵਿਚਾਰੀ ਰੋਣ ਡਈ ਸੀ।
ਨਹੀਂ ਕੋਈ ਨੀ, ਲੈ ਜੋਬਨ ਵੀ ਆ ਗਿਆ।
ਇੱਥੇ ਬਹਿ ਜਾ ਵੀ ਮੇਰੇ ਲਾਗੇ ਜੋਬਨ।
ਕੀ ਗੱਲ ਹੋਈ? ਸੌਖੀ ਆ?
ਹਾਏ ਹਾਏ, ਚੰਗੀ ਤਰ੍ਹਾਂ ਬਹਿ ਕੇ, ਤੂੰ ਕਿਤੇ ਰੁੱਸਿਆਂ ਵਾਂਗੂ ਬਹਿ ਗਿਆ ਵਾ।
ਨਹੀਂ ਬਹਿਣ ਲੱਗਾ, ਮੈਂ ਫੋਨ ਤੋਂ ਆਇਆ ਸੀ।
ਸੁੱਖ ਵਾ ਤੇ ਓਦਾਂ ਮਾਂ ਪੁੱਤ ਬਹਿ ਨਹੀਂ ਸਕਦੇ?
ਕੀ ਗੱਲ ਆ ਕੋਈ?
ਹਾਏ ਹਾਏ, ਤੂੰ ਤੇ ਐਂ ਕਰਦਾ ਨਿਨਵੇ ਲੈਣਾ ਜਿੱਦਾਂ ਕਿਤੇ।
ਨਹੀਂ, ਬੜੀਆਂ ਜੁੜ ਜੁੜ ਬੈਠੀਆਂ ਜੀ ਨੌਂ ਸੱਸ, ਕੀ ਗੱਲ ਆ?
ਹਾਏ ਹਾਏ ਵੇ ਨਜ਼ਰ ਨਾ ਲਾ ਦੀ ਕਿਤੇ, ਨਜ਼ਰ ਨਾ ਲਾ ਦੀ, ਮਹਾ ਕਿਤੇ ਬੈਠੀ ਆ।
ਜੋੜਨਾ ਦਿਓ ਤੁਸੀਂ, ਹੱਦ ਹੀ ਹੋਈ ਆ। ਗੱਲ ਕਰ ਲੋ, ਕਰ ਲੋ ਗੱਲ ਕਰਨੀ ਜਿਹੜੀ ਕੋਈ ਤੁਸੀਂ ਮਾਂ ਪੁੱਤਾਂ ਨੇ।
ਹੈਂ,
ਮਾਤਾ ਗੱਲ ਏਦਾਂ ਵਾ,
ਕੋਈ ਨੀ ਮੈਂ ਕਿਹਾ ਕਰ, ਕੋਈ ਨੀ ਮੈਂ ਕਿਹਾ ਕਰ ਲੋ ਜਿਹੜੀ ਕਰਨੀ।
ਕਿਹੜੀ ਗੱਲ?
ਮੈਂ ਦੱਸਦਾ ਵਾਂ ਵੀ ਚਲੋ ਜਾਂਦੀ ਕੰਮ ਕਰਨ, ਠੀਕ ਆ, ਤੇ ਚਲੋ ਮਿਹਨਤ ਕਰਨੀ ਚਾਹੀਦੀ ਆ।
ਹੂੰ
ਦੂਜੀ ਗੱਲ ਵੀ ਉਹਨੂੰ ਆਖੀ ਇੰਨਾ ਬਣ ਠਣ ਕੇ ਨਾ ਜਾਇਆ ਕਰ, ਥੋੜ੍ਹੀ ਸਾਦੀ ਮਾਦੀ ਵਾ, ਕਿਹਦੇ ਘਰ ਜਾਣਾ ਹੁੰਦਾ, ਸੌ ਜਾਣੇ ਆਉਂਦੇ ਸੌ ਜਾਂਦੇ ਉੱਥੇ।
ਹੈ ਵੇ ਗੱਲ ਸੁਣ ਮੇਰੀ, ਹੋਰ ਉਹ ਨੰਗੀ ਫਿਰੇ ਹੁਣ? ਸੂਟ ਉਹਨੇ ਪਾ ਲਿਆ ਮੇਰੇ ਕਹੇ ਤੇ ਚੱਜ ਦਾ, ਤੇ ਤੁਹਾਨੂੰ ਰੜਕਣ ਡਿਆ ਪਿਆ ਅੱਖਾਂ 'ਚ। ਅੱਛਾ, ਐਵੇਂ ਤੇ ਨੀ ਮੀਣੀ ਜੀ ਕਹਿਣ ਡਈ ਵੀ ਕਰ ਲਾ ਗੱਲ।
ਲੈ ਉਧਰੋਂ ਹੀ ਆਏ, ਵੇਖ ਲਈ ਹੋਣੀ ਉਹਨਾਂ ਨੇ, ਉਧਰ ਗਏ ਸੀ ਉਦੋਂ। ਮੈਂ ਕਿਉਂ ਕਹਿਣਾ।
ਨਾਲ ਨੀ ਕੁਛ ਲੈ ਗਿਆ ਉਹ, ਇੱਥੇ ਹੀ ਆ। ਜੇ ਮੇਰੇ ਕਹੇ ਤੇ ਉਹਨੇ ਪਾ ਲਿਆ ਤੇ ਆਫਤ ਕਾਹਦੀ ਆ ਗਈ ਆ? ਤੂੰ ਵੀ ਇਹਦੇ ਵਰਗਾ ਹੋ ਗਿਆ ਵਾ।
ਉਹ ਨਹੀਂ ਚੱਲ ਚੰਗੇ ਵੀ ਨਹੀਂ ਲੱਗੀਦਾ।
ਤੇ ਕੀ ਚੰਗੇ ਨਹੀਂ ਲੱਗੀ ਤਾਂ ਕਿੱਦਾਂ ਦਾ ਪਾਵੇ ਫਿਰ ਤੂੰ ਦੱਸਣਾ ਹੁਣ ਮੈਨੂੰ।
ਉਹ ਮੰਮੀ ਅਸੀਂ ਤੇ ਗੱਲ ਕਰਦੇ ਹੀ ਨਹੀਂ ਆ, ਮੈਂ ਤੇ ਉਦਾਂ ਕਹਿਣ ਡਈ ਆ ਵੀ।
ਨਹੀਂ ਤੂੰ ਅਜੇ ਗੱਲ ਵੀ ਨਹੀਂ ਕਰਦੀ ਤੇ ਨਾਲੇ ਸਾਡੇ ਤੋਂ ਸਿਰ ਤੇ ਚੜੀ ਜਾਂਦੀ, ਨਾਲੇ ਤੂੰ ਗੱਲ ਵੀ ਨਹੀਂ ਕਰਦੀ, ਨਾਲੇ ਤੂੰ ਉਧਰ ਵੀ ਕਹੀ ਜਾਣ ਡਈ ਆ ਤੂੰ ਆਹ ਕਰ ਲਾ ਜੇ ਕਰ ਲਾ।
ਹਾਏ ਹਾਏ ਕਿੱਦਾਂ ਬੋਲਦੇ ਜੀ, ਗੱਲ ਤੇ ਸੁਣ ਲਓ ਮੇਰੀ।
ਸੁਣਾ।
ਮੈਂ ਤੇ ਤਾਂ ਕਹਿੰਦੀ ਆ ਵੀ ਵੰਨ ਸਵੰਨੇ ਆਉਂਦੇ ਉਹਨਾਂ ਦੇ ਘਰ ਵੀ, ਤੇ ਕਿਸੇ ਨੇ ਕੋਈ ਊਂ ਮਾੜੀ ਮੋਟੀ ਏਦਾਂ ਹੀ ਕਹਿਤਾ ਤੇ ਸਾਰਿਆਂ ਦੀ ਬਦਨਾਮੀ ਆ।
ਵੰਨ ਸਵੰਨੇ ਇਹਨੂੰ ਵੇਖਣ ਆਉਂਦੇ ਆ?
ਉਹ ਵੇਖਣ ਤੇ ਨਹੀਂ ਆਉਂਦੇ, ਦੁਨੀਆ ਦੀ ਆਂਦੇ ਆਂਦੇ ਨਜ਼ਰ ਬੁਰੀ ਬੁਰੀ ਅੰਤਰੀ।
ਮੈਨੂੰ ਤਾਂ ਲੱਗਦਾ ਢਾਡੀ ਤੇਰੀ ਨਜ਼ਰ 'ਚ ਫਰਕ ਪੈ ਗਿਆ ਵਾ, ਚੈੱਕ ਕਰਾਉਣੀ ਪੈਣੀ ਮੈਨੂੰ। ਜਾ ਜਾ ਕੇ ਕੰਮ ਕਰ, ਵਿਹਲੀ ਨਾ
ਹੱਦ ਹੋਈ ਤੇਰੇ ਵਾਲੀ ਮਾਤਾ।
ਸੁਣ ਲਿਆ?
ਹੋਵੇ ਤੇ ਘਰੋਂ ਗੱਲਾਂ ਨਿਕਲਣਾ।
ਮੈਨੂੰ ਗਾਂਹ ਤੋਰ ਦਿੰਨੀ ਆ,
ਉਰੇ ਆ ਤੂੰ ਵੀ ਜਰਾ, ਤੁਸੀਂ ਗੱਲਾਂ ਕਰੋਗੇ ਫੇਰ ਹੀ ਉਹਨੇ ਗੱਲ ਲੋਕਾਂ ਨੇ ਗੱਲਾਂ ਕਰਨੀਆਂ, ਹੋਰ ਨਹੀਂ ਕਿਸੇ ਨੇ ਕਰਨੀਆਂ। ਹੁਣ ਬੈਂਦਾ ਨਹੀਂ ਕਿੱਥੇ ਚੱਲਿਆ ਵਾ?
ਕਰ ਲਾ ਹੁਣ ਆਪੇ।
ਇੱਥੇ ਬਹਿ ਮੇਰੇ ਲਾਗੇ। ਭੱਜਦਾ ਉੱਠ ਕੇ ਤੂੰ ਝੂਠਾ ਨਾ ਹੋਵੇ ਤੇ ਉਹਦੇ ਮਗਰ ਲੱਗ ਕੇ ਤੇ ਮੈਨੂੰ ਡਹਿ ਪਿਆ ਦਵਦਾ ਗੱਲਾਂ ਸੁਣਾਉਣ।
ਮੇ- ਮੇਰੇ ਮਗਰ ਕਿਉਂ ਲੱਗਣਾ, ਉਹ ਕਿਹੜਾ ਨਿਆਣਾ ਵਾ, ਉਹਨੂੰ ਨੀ ਦੇਖਦਾ।
ਮੰਮੀ ਤੂੰ ਤਾਂ ਗੁੱਸਾ ਕਰਦੀ ਗੱਲ ਦਾ, ਜਦੋਂ ਹੀ ਕਹਿਣ ਡੇ ਕੰਮ ਨਾ ਕਰੇ, ਬੰਦਾ ਸਿੰਪਲ ਹੀ ਸੋਹਣਾ ਲੱਗਦਾ ਕਿਸੇ ਦੇ ਘਰ ਵੀ ਜਾਂਦਾ, ਚੰਗੇ ਨਹੀਂ ਲੱਗੀਦਾ। ਜਦੋਂ ਉਹਦਾ ਘਰ ਵਾਲਾ ਸਿਰ ਤੇ ਨਹੀਂ ਆ, ਲੋਕ ਕੀ ਸੋਚਣਗੇ?
ਲਿਪਸਟਿਕਾਂ ਲਾ ਲਾ ਜਾਂਦੀ ਆ। ਤੇ ਮਾਤਾ ਤੂੰ ਨਿਆਣੀ ਨਹੀਂ ਆ, ਮੈਂ ਫਿਰ ਉਹ ਗੱਲਾਂ ਕਰਦੀ ਆਂ ਜੇ ਤੈਨੂੰ ਮੈਂ ਸਮਝਾਉਣੀ।
ਨਹੀਂ ਕਿਤੇ ਮੈਨੂੰ ਤਾਂ ਤੁਸੀਂ ਤਾਂ ਖਾ ਹੀ ਲਿਆ ਕਿਤੇ ਤੁਸੀਂ ਕਿਤੇ।
ਹਾਏ ਹਾਏ,
ਵੇ ਉਹਦੇ ਰਾਣੀ ਹਾਰ ਤਾਂ ਨਹੀਂ ਪਾਲਿਆ ਜਿਹੜਾ ਚਮਕਣ ਡਿਆ ਸੀ, ਤੈਨੂੰ ਦੂਰੋਂ ਦਿਖ ਗਿਆ।
ਸਾਨੂੰ ਨੀ ਚਮਕਦੀ ਦਿਖਣੀ, ਲੋਕਾਂ ਨੂੰ ਦਿਖਣੀ ਆ। ਫਿਰ ਜੇ ਅਸੀਂ ਆਖੀਏ ਤੇ ਕਿਤੇ ਮੈਂ ਉਹ ਸਾਡੇ ਦੁਆਲੇ ਹੋ ਜਾਂਦੇ, ਸਾਡੇ ਤੇ ਘਰ ਦੀ ਇੱਜ਼ਤ ਅਸੀਂ ਤਾਂ ਆਨੇ ਆ ਵੀ ਨਾ ਏਦਾਂ ਜਾਇਆ ਕਰੇ, ਨਾ ਜਾਇਆ ਕਰੇ। ਪਤਾ ਨੀ ਮੈਨੂੰ ਕਿਉਂ ਨੀ ਚੰਗੇ ਲੱਗਦੇ।
ਮੈਂ ਤਾਂ ਨਾ ਹਟਾ ਦੋ ਕੰਮ ਕਰਨ ਨੂੰ, ਸਿੱਧੀ ਜੀ ਗੱਲ ਆ।
ਇਹਨੇ ਨੀ ਹਟਾਉਣੀ, ਮਾਤਾ ਨੇ ਨੀ ਹਟਾਉਣੀ, ਜਦੋਂ ਕੋਈ ਚੰਨ ਚੜ ਗਿਆ ਉਦੋਂ ਹਟਾਉਣੀ ਆ। ਮੈਂ।
ਤੂੰ ਚੁੱਪ ਕਰ, ਜ਼ਿਆਦਾ ਰੌਲਾ ਪਾਉਂਦੀ ਤੂੰ, ਚੰਦ ਚੜ ਗਿਆ।
ਕਿੱਦਾਂ ਵੇਖ ਇਹਦੇ ਪਕੌੜੇ ਵੇਖ ਤਲੀ ਜਾਂਦੀ ਵੇਖ। ਹੁਣ ਮੇਰੀ ਗਾਂਹ ਤੋਂ ਕਿਤੇ ਗੱਲਾਂ ਕਰਦਾ ਫਿਰ ਤਾਂ ਇਹਦੇ ਮਗਰ ਲੱਗ ਕੇ। ਵੇ ਤੇਰੀਆਂ ਭੈਣਾਂ ਵਰਗੀ ਵੇ, ਤੈਨੂੰ ਸਗੋਂ ਸਾਥ ਦੇਣਾ ਚਾਹੀਦਾ। ਹੁਣ ਉਹ ਲੀੜਾ ਕੱਪੜਾ ਵੀ ਨਾ ਪਾਵੇ।
ਤੇ ਤੂੰ ਕਹਿੰਦਾ ਵਾ ਵੀ ਉਹ ਹੁਣ ਕੋਹ ਨਾ ਕਰੇ, ਸਿਰ ਵੀ ਨਾ ਵਾਵੇ ਕਿਤੇ, ਉਹਨੇ ਜੇ ਮੇਰੇ ਕਹਿਣ ਤੇ ਖੁਥੜੀ ਨਾਲ ਸੂਟ ਪਾ ਹੀ ਲਿਆ ਤੇ ਤੁਸੀਂ ਤਾਂ ਗੱਲਾਂ ਵਾਂਝੇ ਤੇ ਚੜਾਤੀਆਂ। ਐਦਾਂ ਨਹੀਂ, ਉਹਨੇ ਖਾਣਾ ਵੀ ਪੀਣਾ ਵੀ ਆ, ਬਾਹਰ ਅੰਦਰ ਵੀ ਜਾਣਾ ਹੀ ਆ। ਜੇ ਬਹੁਤੀ ਗੱਲ ਤੇ ਅੱਡ ਕਰ ਦੇ ਉਹਨੂੰ।
ਦੱਸ ਕਿੱਦਾਂ ਅੱਡ ਕਰ ਦਈਏ? ਆਹ ਕਿਹੜੀ ਗੱਲ ਕਰਤੀ ਮਾਤਾ ਤੂੰ? ਮਾਤਾ ਤੂੰ ਤਾਂ ਮੂੰਹ ਲਾ ਕੇ ਕਹਿਤਾ ਵੀ ਅੱਡ ਕਰ ਦੋ, ਹੈਂ? ਮੇਰਾ ਅਕਸਰ ਨੂੰ ਭਰਾ ਹੀ, ਕਿੱਦਾਂ ਅੱਡ ਕਰਦਾ? ਜਦੋਂ ਮੈਂ ਘਰ ਬੈਠਾ ਲੋਕੀ ਕੀ ਕਹਿਣਗੇ ਮੈਨੂੰ?
ਅੱਛਾ, ਤੇ ਇਹਦੇ ਡੋਰਿਆਂ ਤੇ ਕਿੱਦਾਂ ਮਿੰਟੋ ਮਿੰਟ ਲੱਗ ਜਾਂਦਾ ਵਾ? ਐਦਾਂ ਰਵੇ ਤੇ ਕੀ ਲੋੜ ਆ ਕਲਾ ਇਹ ਕਲਾ ਪਾਉਣ ਦੀ ਇਹ ਘਰ ਚ ਤੂੰ ਤੂੰ ਮੈਂ ਕਰਨ ਦੀ? ਐਵੇਂ ਤੇ ਨਹੀਂ ਚਿੱਟੇ ਹੋ ਗਏ ਧੌਲੇ ਮੇਰੇ ਆ ਗਏ। ਮੈਨੂੰ ਮੈਨੂੰ ਸਾਰਾ ਪਤਾ ਵਾ ਕਿੱਥੋਂ ਤੂੰ ਬੋਲਦਾ ਸੀ ਤੇ ਹੁਣ ਤੂੰ ਕਿੱਦਾਂ ਬੋਲਦਾ ਵਾ। ਤੂੰ ਤੇ ਮਗਰ ਲੱਗ ਲੱਗ, ਮੈਨੂੰ ਪਹਿਲਾਂ ਬੋਲ ਲੈਂਦੇ, ਕਿੱਦਾਂ ਮਗਰ ਲੱਗ ਲੱਗ ਕੇ ਤੂੰ ਬੋਲਦਾ ਵਾ?
ਉਹ ਮੈਂ ਨਾ ਚੱਲ ਘਰੇ ਕੰਮ ਕਰਨ ਸਭ ਤੋਂ ਵਧੀਆ।
ਤੈਨੂੰ ਇੰਨਾ ਨੀ ਪਤਾ ਕਿੱਦਾਂ ਬੋਲਣਾ ਵਾ?
ਤੇ ਸਹੀ ਬੋਲਣ ਡਿਆ, ਕੀ ਗਲਤ ਵੀ ਕੀ ਬੋਲਣ ਡਿਆ ਮਾਤਾ? ਹੈ
ਮੈਂ ਤੇ ਪਹਿਲਾਂ ਦੱਸਤਾ ਵੀ ਕਿੱਦਾਂ ਤੂੰ ਮਗਰ ਲੱਗ ਲੱਗ ਬੋਲਦਾ ਵਾ ਤੂੰ।
ਤੇ ਏਦਾਂ ਹੀ ਮਗਰ ਲੱਗਦੇ ਹੁੰਦੇ ਆ, ਜਿੱਦਾਂ ਤੇਰੀ ਨੂੰਹ ਤੇਰੇ ਮਗਰ ਲੱਗੀ ਆ।
ਚੁੱਪ ਕਰ ਜਾ, ਰੌਲਾ ਪਾਉਣੋਂ ਹਟਦੀ ਨਹੀਂ।
ਤੇ ਤੂੰ ਨੀ ਮੇਰੀ ਨਹੁੰ, ਤੂੰ ਕਿਹਦੀ ਨਹੁੰ ਵਾ? ਤੂੰ ਗੁਆਂਢੀਆਂ ਦੀ ਆ?
ਤੇਰੀ ਨਹੀਂ ਮੈਂ, ਤੇਰੀ ਮੈਂ ਹੈ ਹੀ ਨਹੀਂ ਆ।
ਵੇਖ ਲਾ,
ਜਾਣ ਦੇ ਫਿਰ ਜਾਂਦੀ ਤੇ ਕੰਮ ਕਰਨ ਜਾਣ ਤੋਂ ਮੈਂ ਨਹੀਂ ਮਨਾ ਕਰਦਾ ਜੀ, ਸਿੱਧੀ ਗੱਲ ਹਾਂ।
ਕਾ- ਜੋਬਨ ਆ, ਮੇਰੀ ਸੁਣ ਲੈ ਗੱਲ, ਅਸੀਂ ਨਹੀਂ ਕਹਿਣਾ ਸਾਡੇ ਵੱਲੋਂ ਫੈਸ਼ਨ ਕਰਕੇ ਜਾਵੇ, ਪਲਾਜੋ ਸਨਾਰੇ ਜੋ ਮਰਜ਼ੀ ਪਾਵੇ।
ਮੈਂ ਕੰਮ ਹੀ ਕਰਦੀ, ਕਿਤੇ ਚੋਰੀ ਤੇ ਨਹੀਂ ਕਰਨ ਡਈ। ਹਾਏ ਵੇ ਰੱਬਾ,
ਮੈਂ ਤੇਰੇ ਇੱਕ ਮਾਰਨੀ, ਤੂੰ ਕਹਿਣਾ ਨਹੀਂ, ਤੂੰ ਮੇਰਾ ਸਿਰ ਖਾਧਾ ਸੀ ਅੰਦਰ, ਹੁਣ ਤੂੰ ਮੈਂ ਨਹੀਂ ਕਹਿਣਾ,
ਹਾਏ ਵੇਖ ਲਾ, ਲੈ ਲੈ ਹੁਣ ਕਰ ਮੂੰਹ।
ਮੈਂ ਉਹਨੂੰ ਨਹੀਂ, ਸਾਰੀ ਗੱਲ ਮੇਰੇ ਤੇ ਸੁੱਟਤੀ ਤੁਸੀਂ, ਹੱਦ ਹੋ ਗਈ ਤੁਹਾਡੇ ਵਾਲੀ।
ਤੇਰੇ ਵੱਜ ਜਾਣੀਆਂ ਮੈਂ ਦੱਸਾਂ। ਤੂੰ ਤੇ ਸਿਰ ਖਾਣ ਡਈ ਮੇਰਾ,
ਨਾ
ਸੇ ਮੈਂ ਤੇ ਏਦਾਂ ਆਖਿਆ ਵੀ ਸਮਝਾਓ ਇਹ
ਕੰਮ ਨੀ ਧੰਦਾ ਨੀ ਤੇ ਆ ਗੱਲਾਂ ਲੈ ਕੇ ਸਿੜ ਕੇ ਬਹਿ ਜਾਂਦੀ। ਨੀ ਆ ਨੀ ਆ ਤਰਪਾਈ ਕਰ ਫੜ, ਨੀ ਤੂੰ ਨੀ ਤੇਰੇ ਗੱਲਾਂ ਦਿਮਾਗ ਚੋਂ ਨਿਕਲਣ ਗੰਦੀਆਂ ਆ ਫੜ।
ਆ ਤੁਹਾਨੂੰ ਹੈਗੇ ਕੰਮ, ਤੁਸੀਂ ਕਰੋ। ਅੱਗ ਲਾ ਫੂਕ, ਮੈਂ ਕਿਉਂ ਕਰਾਂ।
ਵਿਹਲੀ ਵੇਖ ਲਾ, ਐਦਾਂ ਦੀਆਂ ਗੱਲਾਂ ਕਰਨ ਹੋਈ ਓ। ਤੇ ਜੇ ਇਹਦੇ ਲਾਗੋਂ ਮਾੜਾ ਜਿਹਾ ਹੱਥ ਪਵਾ ਦੇ, ਉਹ ਤਰਪਾਈਆਂ ਕਰ ਕਰ ਦਈ ਜਾਵੇ ਤੇ ਵੀਹ ਕੰਮ ਆ।
ਆਪ ਤੇ ਕਰਨਾ ਨਹੀਂ ਇਹਨੇ ਕੋਈ, ਗਾੜੀ ਪੰਪ ਮਾਰਦੀ ਜਾ ਕੇ ਦੂਜੇ ਜਣੇ ਨੂੰ।
ਤੇ ਗੱਲ ਸੁਣ ਤੂੰ ਵੀ, ਅੱਜ ਤੋਂ ਬਾਅਦ ਤੂੰ ਮੈਨੂੰ ਕੋਈ ਗੱਲ ਕੀਤੀ ਨਾ ਤੇ ਫੇਰ ਨਾ ਕਹੀਂ ਮੇਰੇ ਤੋਂ ਬੁਰਾ ਨਹੀਂ ਕੋਈ ਵੀ।
ਚੱਲ ਮੈਂ ਨਹੀਂ ਕਰਦਾ, ਜਿੱਥੇ ਜਾਂਦੀ ਜਾਣ ਦੇ, ਮੈਂ ਉਹਨੂੰ ਕਹਿਣਾ ਫਿਰ ਪਰ ਕੰਮ ਕਰਦੀ ਕਰਨ ਦੇ, ਮੈਂ ਨਹੀਂ ਰੋਕਣਾ, ਠੀਕ ਆ?
ਫੇਰ ਵੇਖ ਲਾ ਉਹ ਗੱਲ,
ਮੈਂ ਤੇ ਇਹ ਮੈਂ ਤੇ ਇਹ ਕਿਹਾ ਸੀ ਵੀ ਚਲੋ ਨਹੀਂ ਚੰਗੇ ਲੱਗੀਦਾ, ਅਵਲ ਤੇ ਕੰਮ ਹੀ ਬੰਦ ਕਰ ਦੇ, ਅੱਗੇ ਨਹੀਂ ਰੋਟੀ ਮਿਲਦੀ।
ਨਾਰਦ ਮੁਨੀ ਨਾ ਹੋਵੇ ਤੇ ਕਿਤੇ ਤੁਸੀਂ ਸਾਥ ਦੇਣਾ ਤੇ ਤੁਸੀਂ ਗੱਲਾਂ ਕਰਨ ਡਏ ਈ ਓ।
ਮੈਂ ਦਿੰਦਾ ਨਾ ਜਿੱਥੇ ਤੱਕ ਸਾਥ ਦੇਣ ਦੀ ਲੋੜ ਹੁੰਦੀ।
ਮੂੰਹ ਉਹਦਾ ਬੰਦ ਕਰਾਇਆ ਕਰ ਫਿਰ, ਗਾਂਹ ਤੋਂ ਗੱਲ ਨਹੀਂ ਆਉਣੀ ਚਾਹੀਦੀ, ਚੰਗਾ?
ਚੱਲ ਚੁੱਪ ਕਰ, ਉਹ ਕੁੜੀ ਸੋਡੀ ਲਾਗੇ ਰੌਲਾ ਪਾ ਕੇ ਬਹਿ ਜਾਂਦੀਆਂ ਤੁਸੀਂ।
ਵਿਹਲਾ ਨਾ ਹੋਵੇ ਤੇ ਵੇਖਾਂ ਸੱਚਾ ਕਿਤੇ।